ਇੱਕ ਇੰਸੀਡੈਂਟ ਜਲੌ ਥਾਣੇ ਜ਼ੋਨ 'ਚ ਹੋਇਆ, ਇੱਕ ਨੌਜਵਾਨ ਦਾ ਹੱਥ ਜਿਹੜਾ ਗੁੱਟ ਵੱਢ ਦਿੱਤਾ ਗਿਆ ਬਾਜ਼ੂ ਦੇ ਨਾਲ ਹੋਈ। ਇਹ ਕੀ ਸਾਰਾ ਮਾਮਲਾ ਸੀ?
ਇਹ ਸਾਨੂੰ ਜਿਹੜਾ ਇੱਕ ਇਤਲਾਹ ਮਿਲੀ ਸੀਗੀ ਕਿ ਮਿਤੀ ਬਾਰਾਂ ਬਾਰਾਂ ਪੱਚੀ ਨੂੰ ਸ਼ਾਮ ਦੇ ਵਕਤ ਇੱਕ ਹਰਸ਼ ਕੁਮਾਰ ਜਿਹੜਾ ਮੁੰਡਾ ਹੈਗਾ, ਜਿਹੜਾ ਮਹਿਤਾਬਗੜ੍ਹ ਦਾ ਰਹਿਣ ਵਾਲਾ ਹੈਗਾ ਆ, ਇਹ ਰਿਕਵਰੀ ਦਾ ਕੰਮ ਕਰਦਾ ਹੈਗਾ ਆ ਤੇ ਇਹ ਆਪਣੀ ਰਿਕਵਰੀ ਵਾਸਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀਗਾ ਤੇ ਇਹਨੂੰ ਜਿਹੜੇ ਇੱਕ ਨਿਖਿਲ ਉਰਫ ਬੋਆ ਤੇ ਜਿਹੜਾ ਜਸਮੀਤ ਸਿੰਘ ਜਿਹੜਾ ਹੈਗੇ, ਦੋਨੋਂ ਲਾਹੌਰੀ ਨਗਰ ਦੇ ਰਹਿਣ ਵਾਲੇ ਹੈਗੇ ਆ, ਇਹਨੂੰ ਇਹਨਾਂ ਨੂੰ ਘੇਰਿਆ। ਤੇ ਜਦੋਂ ਇਹਨੂੰ ਘੇਰਿਆ ਤੇ ਜਿਹੜਾ ਹਰਸ਼ ਕੁਮਾਰ ਸੀਗਾ, ਇਹਦੇ ਕੋਲ ਅ, ਇਹਦੇ ਬਿਆਨ ਮੁਤਾਬਿਕ ਇਹਨੇ ਆਪਣੇ ਮੋਟਰਸਾਈਕਲ ਤੇ ਜਿਹੜਾ ਹੈਗਾ ਇੱਕ ਤਲਵਾਰ ਰੱਖੀ ਸੀਗੀ ਤੇ ਜਦੋਂ ਇਹਨੂੰ ਲੱਗਿਆ ਕਿ ਐਪਰੀਹੈਂਸ਼ਨ ਹੋਈ ਕਿ ਮੈਨੂੰ ਇਹ ਮਾਰਨਾ ਕੁੱਟਣਾ, ਤੇ ਇਹਨਾਂ ਨੇ ਅ- ਇਸ ਹਰਸ਼ ਨੇ ਆਪਣੀ ਤਲਵਾਰ ਕੱਢੀ ਤੇ ਇਹਨਾਂ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ but in the mean time ਜਿਹੜਾ ਹੈਗਾ ਨਿਖਿਲ ਅਤੇ ਜਸਮੀਤ, ਇਹਨਾਂ ਨੇ ਉਤੋਂ ਤਲਵਾਰ ਖੋਹ ਕੇ ਹੀ ਤੇ ਉਹਦੇ ਹੀ ਹੱਥ ਦੇ ਉੱਪਰ ਸੱਟ ਮਾਰੀ ਤੇ ਜਿਸ ਕਰਕੇ ਇਹ ਸੱਟ ਲੱਗੀ ਸੀਗੀ।
ਇਹ ਕੀ ਕਾਰਨ ਸੀ ਜਿਹੜੇ ਤਾਂ ਅੱਜ ਇਹਨਾਂ ਜਿਹੜੀ ਇੱਧਰ ਦੀ ਨੌਬਤ ਆ ਰਹੀ ਸੀ, ਹੱਥ ਵੱਢਣ ਦਾ, ਗੁੱਟ ਵੱਢ ਦਿੱਤਾ ਗਿਆ, ਇਹਦਾ ਕੀ ਕਾਰਨ ਸੀ ਇਹਦਾ ਵਿਚਲਾ?
ਜੀ, ਇਹਦੇ ਵਿੱਚ ਜਿਹੜਾ ਹਰਸ਼ ਕੁਮਾਰ ਹੈਗਾ ਆ, ਇਹਦੀ ਸਟੇਟਮੈਂਟ ਆਪਾਂ ਜਦੋਂ ਲਈ ਹੈਗੀ ਆ, ਉਹਦੇ ਵੱਲੋਂ ਇਹ ਦੱਸਿਆ ਗਿਆ ਕਿ ਜਿਹੜਾ ਅ, ਹ- ਜਸਮੀਤ ਸਿੰਘ ਹੈਗਾ ਆ ਤੇ ਇਹਦਾ ਚਾਚਾ ਜਿਹੜਾ ਹੈਗਾ ਹਰਸਿਮਰਨਜੀਤ ਸਿੰਘ ਉਰਫ ਪ੍ਰਿੰਸ ਜਿਹੜਾ ਹੈਗਾ, ਇਹ ਕੋਈ ਗੈਰ ਕਾਨੂੰਨੀ ਅ, ਧੰਦੇ ਕਰਦੇ ਹੈਗੇ ਆ ਤੇ ਇਹਨੂੰ ਇਹਦੇ ਬਾਰੇ ਇਤਲਾਹ ਮਿਲੀ ਹੋਈ ਸੀਗੀ ਤੇ ਉਸ ਕਰਕੇ ਇਹਨੂੰ ਲੱਭਦੇ ਪਏ ਸੀਗੇ ਤੇ ਜਿਸ ਦਿਨ ਇਹਨੂੰ ਮਤਲਬ ਕਿ ਇਹਨੂੰ ਰੋਕਿਆ ਤੇ ਉਸ ਟਾਈਮ ਇਹ ਘਟਨਾ ਹੋਈ ਸੀਗੀ। ਤੇ ਜਦੋਂ ਇਹਨਾਂ ਨੂੰ ਸੱਟਾਂ ਮਾਰੀਆਂ ਗਈਆਂ ਸੀਗੀਆਂ ਤਾਂ ਉਸ ਤੇ ਕਾਰਵਾਈ ਕਰਦੇ ਹੋਏ ਸਾਡੀ ਸਿਟੀ ਥਾਣੇ ਨੇ ਮੁਕੱਦਮਾ ਨੰਬਰ ਤਿੰਨ ਸੌ ਸੱਤਰ ਅਧੀਨ ਧਾਰਾ ਇੱਕ ਸੌ ਛੱਬੀ ਦੋ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਦੋ, ਇੱਕ ਸੌ ਨੌਂ, ਤਿੰਨ ਸੌ ਇਕਵੰਜਾ ਤਿੰਨ ਤੇ ਇਕਾਹਠ ਦੋ ਬੀ ਐਨ ਐਸ ਦਰਜ ਕੀਤਾ ਸੀਗਾ ਜੀ।
ਸਰ, ਜਿਹੜਾ ਇਹ 'ਚ ਕਹਿੰਦੇ ਕਿਸੇ ਪਾਰਟੀ ਦਾ ਕਾਉਂਸਲਰ ਸੀ ਜਾਂ ਪ੍ਰਿੰਸ ਪ੍ਰਿੰਸ ਨਾਮ ਦਾ ਇਹਦਾ ਵਾ, ਉਹਦਾ ਕੀ ਰੋਲ ਆ ਵਿੱਚ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਹਰਸ਼ ਕੁਮਾਰ ਜਿਹੜਾ ਹੈਗਾ ਆ, ਇਹਨਾਂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਕਿ ਜਿਹੜਾ ਹਰਸਿਮਰਨਜੀਤ ਸਿੰਘ ਹੈਗਾ ਆ, ਜਿਹੜਾ ਕਿ ਜਸਮੀਤ ਸਿੰਘ ਦਾ ਚਾਚਾ ਲੱਗਦਾ ਹੈਗਾ, ਇਹ ਕੋਈ ਨੈ- ਗੈਰ ਕਾਨੂੰਨੀ ਧੰਦੇ ਕਰਦੇ ਆ। ਇਹ ਹਜੇ ਤਫਤੀਸ਼ ਦਾ ਪਾਰਟ ਹੈਗਾ ਕਿ ਕਿਹੜੇ ਗੈਰ ਕਾਨੂੰਨੀ ਧੰਦੇ ਜਿਹੜੇ ਕਰਦੇ ਹੈਗੇ ਆ, ਉਸ ਬਾਰੇ ਜਿਹੜਾ ਹੈਗਾ ਹੈ ਵਿਕਟਿਮ ਤੋਂ ਪੁੱਛਿਆ ਜਾਵੇਗਾ ਤੇ ਜਿਹੜੀ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਕੀਤੀ ਜਾਵੇਗੀ।
ਇਹ ਸਰ ਚ- ਦੱਸ ਸਕਦੇ ਕਿਹੜੀ ਪਾਰਟੀ ਦਾ ਲੇਡੀ ਜਾਂ ਕਾਉਂਸਲਰ, ਕਿਹੜੀ ਪਾਰਟੀ ਦਾ ਕਾਉਂਸਲਰ?
ਨਹੀਂ, ਇਸ ਬਾਰੇ ਮੈਨੂੰ ਕੋਈ ਇਤਲਾਹ ਨਹੀਂ ਹੈਗੀ ਜੀ।
ਅੱਛਾ ਜੀ। ਇਹ ਤੇ ਪਹਿਲਾਂ ਵੀ ਕਹਿੰਦੇ ਪਰਚੇ ਬਹੁਤ ਆ, ਜਿਹੜੇ ਕਾਉਂਸਲਰ ਆ, ਜਿਹੜਾ ਜਿਹਦੇ ਤੇ ਮੰਨ ਲਓ ਮੇਨ ਰੋਲ ਆ ਰਿਹਾ ਵਾ, ਜਿਹੜਾ ਇਹ ਚਾਚਾ ਵਾ ਜਿਹੜਾ ਪ੍ਰਿੰਸ ਪ੍ਰਿੰਸ ਨਾਮ ਦਾ ਜਿਹੜਾ ਕਾਉਂਸਲਰ ਆ, ਇਹ ਇਹ ਤੇ ਕਹਿੰਦੇ ਪਹਿਲਾਂ ਵੀ ਕਾਫੀ ਪਰਚੇ ਦਰਜ ਆ ਇਹਦੇ 'ਚ, ਜਿਹੜੇ ਪਰਚੇ ਦਰਜ ਆ ਇਹਨਾਂ ਤੇ।
ਜੀ ਜੀ, ਹਜੇ ਕ੍ਰਿਮੀਨਲ ਰਿਕਾਰਡ ਦੇਖਣਾ ਬਾਕੀ ਹੈਗਾ ਆ। ਹਜੇ ਤਫਤੀਸ਼ ਦਾ ਜਿਹੜਾ ਪ੍ਰੀਲਿਮਿਨਰੀ ਸਟੇਜ ਤੇ ਹੈਗੀ ਆ, ਜਿਹੜੇ ਸਾਡੇ ਕੋਲ ਸੀਸੀਟੀਵੀ ਫੁਟੇਜ ਵੀ ਸਾਡੇ ਹੱਥ ਆਈ ਹੋਈ ਆ, ਜਿਹਦੇ ਵਿੱਚ ਇਹ ਜਿਹੜਾ ਸਾਰਾ ਇੰਸੀਡੈਂਟਸ ਕੈਦ ਹੋਇਆ ਆ ਤੇ ਜਿਹੜੀ ਬਣਦੀ ਕਾਰਵਾਈ ਹੈਗੀ ਆ, ਆਪਾਂ ਕਰਾਂਗੇ। ਜਿਹੜੇ ਇਸ ਟਾਈਮ ਜਿਹੜੇ ਤਿੰਨੋਂ ਜਿਹੜੇ ਦੋਸ਼ੀ ਹੈਗੇ ਆ, ਉਹ ਫਰਾਰ ਹੈਗੇ ਆ। ਸਾਡੀ ਜਿਹੜੀ ਟੀਮ ਹੈਗੀ ਆ, ਇਹਨਾਂ ਨੂੰ ਲੱਭਦੀ ਪਈ ਹੈ, ਭਾਲਦੀ ਪਈ ਹੈ ਤੇ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਤੇ ਕੰਡੀਸ਼ਨ ਸਰ, ਜਿਹੜੀ ਮੁੰਡੇ ਦੀ ਇਹ ਬੁੱਟ ਵੱਢਿਆ ਗਿਆ, ਉਹਦੀ ਕੰਡੀਸ਼ਨ ਕਿਸ ਤਰ੍ਹਾਂ ਰਹੀ ਹੈ ਇਸ ਟਾਈਮ?
ਜੀ, ਇਹਨੂੰ ਜਦੋਂ ਦੌਰਾਨੇ ਜਦੋਂ ਇਹਨੂੰ ਇੰਸੀਡੈਂਸ ਹੋਇਆ ਸੀਗਾ, ਇਹਨੂੰ ਇੱਥੇ ਸਿਵਲ ਆਪਣਾ ਹਸਪੀਟਲ ਦਾਖਲ ਕਰਾਇਆ ਸੀਗਾ, ਜਿੱਥੇ ਇਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਸੀ ਤੇ ਜਲੰਧਰ ਜਿਹੜਾ ਹੈਗਾ ਹਸਪੀਟਲ ਕੋਈ ਪ੍ਰਾਈਵੇਟ ਹਸਪੀਟਲ ਹੈ, ਉੱਥੋਂ ਇਹਨਾਂ ਦਾ ਜਿਹੜਾ ਹੈਗਾ ਇਲਾਜ ਹੋਇਆ ਸੀਗਾ। ਜੇਰੇ ਇਲਾਜ ਤੋਂ ਬਾਅਦ ਜਿਹੜਾ ਹੈਗਾ ਇਹਦਾ ਜਦੋਂ ਡਾਕਟਰ ਨੇ ਇਹਨੂੰ ਫਿਟ ਕਰਾਰ ਦਿੱਤਾ ਤੇ ਉਸ ਤੋਂ ਬਾਅਦ ਇਹਦਾ ਬਿਆਨ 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 ਲੈ ਕੇ ਤੇ ਇੱਥੇ ਪਰਚਾ ਦਰਜ ਕੀਤਾ ਸੀਗਾ ਜੀ।
ਕਿੰਨੀ ਦੇਰ ਤੱਕ ਜਿਹੜਾ ਮਤਲਬ ਜਿਹੜਾ ਆਰੋਪੀ ਆ, ਜਿਹੜੇ ਇਹਦੇ ਤਿੰਨ ਆਰੋਪੀ ਆ, ਵਿੱਚ councellor ਵੀ ਆ, ਇਹਨੂੰ ਪੁਲਿਸ ਆਪਣੀ ਗ੍ਰਿਫਤ ਵਿੱਚ ਲੈ ਲਊਗੀ?
ਜੀ ਬਿਲਕੁਲ ਜੀ, ਆਪਾਂ ਪੂਰੀ ਟੀਮ ਸਾਡੀ ਮੁਸਤੈਦ ਹੈਗੀ ਹੈ, ਲੱਗੀ ਹੋਈ ਹੈ। ਜਿੱਦਾਂ ਸਾਨੂੰ ਕੋਈ ਇਨਫੋਰਮੇਸ਼ਨ ਆਊਗੀ ਤਾਂ ਆਪਾਂ ਨਾਲ ਹੀ ਅਰੈਸਟ ਕਰ ਲਾਂਗੇ।